ਇਹ ਵੀ ਹੋ ਕਰ ਤੇਲ ਕਰ ਗਰਮ।
ਜੇ ਮੋਟਾ ਭੁਜੀਆ ਖਾਣਾ ਤਾਂ ਫਿਰ ਮੋਟੀ ਜਾਲੀ। ਇਹਦੇ ਵਿੱਚ ਕੁਝ ਨਹੀਂ ਹੈਗਾ,
ਆਹ ਸਿਸਟਮ ਉਹੀ ਆ ਹਨਾ ਬਾਈ, ਜਾਲੀ
ਨਾ ਤਾਂ ਇਹਦੇ 'ਚ ਕੋਈ ਮੋਟਰ ਆ ਨਾ ਇੰਜਣ ਆ, ਚਲਾਉਣ ਵਾਲਾ ਕੋਈ ਸਮਾਨ ਨਹੀਂ ਲਿਆਂਦਾ ਸੀ।
ਇਹ ਵੀ ਨਹੀਂ ਚੱਲਣੀ ਇਹਨਾਂ ਤੇ ਯਾਰ, ਦੂਜੇ ਹੀ ਆ ਤਾਂ
ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਭਾਈ ਬੇਹੀ ਚੀਜ਼ ਨਾ ਖਾਇਆ ਕਰੋ ਬਸ। ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ ਭਾਈ। ਮੋਟੀਆਂ ਪਕੌੜੀਆਂ ਖਾਣੀਆਂ ਤਾਂ ਮੋਟੀ ਜਾਲੀ ਬਣਾਓ। ਘਰੇ ਸਾਰੀ ਦੁਨੀਆ ਰੋਟੀਆਂ ਬਣਾਉਂਦੀ ਆ।
ਰਬੜ ਦੀ ਆ ਯਾਰ, ਬਚ ਗਿਆ ਉਹੀ ਕਿਹੜੀ ਕਹਿੰਦੇ ਆਪਾਂ ਪੁੱਛ ਲੈਣੀ ਆ।
ਠਹਿਰ ਜਾ ਠਹਿਰ ਜਾ
ਹਾਂ ਹਾਂ
ਕੀ ਸੇਵਾ ਇਹਦੀ ਬਾਈ?
ਠਹਿਰ ਜਾ ਭਰਾਵਾ, ਰਬੜ ਦੀ ਆ ਰਬੜ ਦੀ ਆ ਕਰੀ ਜਾਂਦਾ, ਗੱਲ ਵੀ ਸੁਣ ਲੈ ਬੰਦੇ ਦੀ।
ਇਹ ਆ
ਤੁਹਾਡੇ ਘਰਾਂ 'ਚ ਢੋਲੀਆਂ ਪਈਆਂ ਹੁੰਦੀਆਂ ਜਿਨ੍ਹਾਂ ਨਾਲ ਸਪਰੇਅ ਕਰਦੇ ਹੁੰਦੇ ਆ, ਉਹ ਚੀਜ਼ ਫਾਈਬਰ ਦੀ ਬਣੀ ਹੁੰਦੀ ਹੈ। ਇਹ ਚੀਜ਼ ਵੀ ਫਾਈਬਰ ਦੀ ਆ। ਇਹ ਚੀਜ਼ ਨਾ ਤਾਂ ਵਿੰਗੀ ਹੋਵੇ ਨਾ ਟੁੱਟੇ, ਭਾਵੇਂ ਵੀਹ ਸਾਲ ਤੱਕ ਚਲਾਈ ਜਾਵੇ। ਹੁਣ ਸੱਠ ਰੁਪਏ 'ਚ ਹੋਰ ਭਾਈ ਦੀ ਜਾਨ ਲੈਣੀ ਆ ਤੁਸੀਂ?
ਠੀਕ ਆ,
ਜਾਨ ਲੈਣੀ ਹੈ ਬੰਦੇ ਦੀ ਨਹੀਂ ਹੋਏ
ਰਬੜ ਦੀ ਹੈ ਕਹਿੰਦਾ। ਆ ਮੋਬਾਈਲ ਆ ਮੋਬਾਈਲ ਰਬੜ ਦਾ, ਇਹਤੇ ਚੜ੍ਹ ਕੇ ਦਿਖਾ,
ਇਹ
ਠੀਕ ਆ,
ਇਹ ਟੁੱਟ ਜੂਗਾ ਨਾ।
ਤਾਂ ਊਂ
ਹਾਂ, ਇਹ ਚੀਜ਼ ਹੋ
ਦੇ
ਇਹ ਤਾਂ ਉਹੀ
ਸਕਦੀ ਹੈ।
ਪਿਆ ਫੜਾ ਤੂੰ ਇੱਕ ਤੱਪ ਜਾਂਦਾ ਇਹ
ਠਹਿਰ ਠਹਿਰ ਹਰ ਠਹਿਰ ਜਾ ਹਜੇ। ਦਾਲ ਸਬਜ਼ੀ ਵਾਲੇ ਪਕੌੜੇ ਬਣਾਉਣੇ ਸਿੱਖ ਲਓ। ਹੁਣ ਪੈਕਟ ਪਿਆ ਵਾ, ਆਪਾਂ ਨੂੰ ਕੀ ਪਤਾ ਦੋ ਦਿਨ ਦਾ ਕਿ ਮਹੀਨੇ ਦਾ।
ਇਹੋ ਦੁਕਾਨ ਵਾਲੇ ਵਿੱਚ ਹੀ ਬੇਹੀ ਚੀਜ਼ ਹੀ ਹੈ।
ਆਹ ਤਾਂ ਛੇ ਮਹੀਨੇ ਦੇ ਵੇਚੀ ਜਾਂਦੇ ਰੱਖ ਕੇ।
ਚਲੋ ਆਪਾਂ ਇੰਨੀ ਨਹੀਂ ਗੱਲ ਕਹਿੰਦੇ, ਇਹ ਤਾਂ ਬਾਈ ਆਪ ਗੁੱਸਾ ਕਰਕੇ ਮੇਰੇ ਨਾਲ ਕਹਿੰਦਾ ਕਹਿੰਦਾ ਤੂੰ ਕਹਿੰਦਾ ਰੋਟੀ ਕਹਿੰਦਾ
ਚੱਲ ਕੋਈ ਨਹੀਂ।
ਜਾਂ ਪੁੱਛ ਆ ਦੂਜਾ ਉਹ ਕਰਨੀ ਆ ਤਾਂ ਯਾਰ
ਹੋਰ ਚੀਜ਼ ਦੀ ਹੈ। ਮੈਂ ਕਿਹਾ ਯਾਰ ਮੈਂ ਤਾਂ ਤਨਖਾਹ
ਲੈ ਲੈਨੇ ਆ।
ਹੈਂ,
ਲੈਂਦਾ ਭਰਾਵਾ, ਮੇਰੇ ਵੱਲੋਂ ਚੀਜ਼ ਲਓ ਨਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ।
ਲੈ ਓਏ ਲੈ ਜਾਂਦਾ ਪੱਤਰਾ
ਤੁਹਾਡੇ ਸਭ ਦੇ ਘਰੇ ਰੋਟੀ ਪਾਣੀ ਬਣਦਾ, ਦਾਲ ਪਾਣੀ ਬਣਾਉਂਦੇ, ਤੜਕਾ ਲੱਗਦਾ ਨਾ ਰੋਜ਼, ਤੜਕਾ ਲਾਉਣ ਵਾਲੇ ਤੇਲ ਚ ਦਾਲ ਵਾਲੇ ਪਕੌੜੇ ਵੱਟ ਲਿਆ ਕਰਨੇ।
ਆਹੋ
ਆ ਕੁੰਡਾ ਜਿਹਾ ਹਿੱਲੀ ਜਾਂਦਾ ਇਹਦਾ ਕਾਈ ਹੁੰਦਾ ਏਦਾਂ ਆਏਂ ਤਾਂ ਸਾਰਾ ਵੀ ਹਿਲਦਾ ਮੇਰਾ,
ਤੇਰੇ ਹੱਥ ਨਹੀਂ ਹਿਲਦੇ ਯਾਰ, ਉਹ ਫਿਰ ਇਹ ਵੀ ਹਿੱਲੂਗਾ ਹੀ ਫਿਰ ਹੁਣ ਦੋ ਯਾਰ ਗੱਲਾਂ ਕਿਹੋ ਜਿਹੀਆਂ ਕਰਦਾ ਤੂੰ।
ਸਾਰਾ ਕੋਈ ਹਿਲਦਾ।
ਹਾਂ, ਹੁਣ ਬੜੀਆਂ ਬਣਾਉਣੀਆਂ ਵੀ ਸਿੱਖ ਲਓ ਭਾਈ।
ਆਹੀ ਆ ਯਾਰ ਜਾਲੀ ਜੀ ਹੋਰ ਉਹੀ ਤਾਂ ਗੱਲ, ਜਾਲੀ ਸਿਸਟਮ ਹੈ ਨਹੀਂ ਯਾਰ ਇਹਦਾ ਪਾਗਲ ਬੰਦੇ।
ਇਹਦੇ 'ਚ ਕਿਹੜਾ ਇੰਜਣ ਆ? ਹਾਂ, ਚਲਾਉਣ ਵਾਲਾ ਇਹ 'ਚ ਕੋਈ ਸਮਾਨ
ਲੈ ਲੈ ਜਾ
ਇਹ ਇਹ ਜੇ
ਨਹੀਂ।
ਯਾਰ,
ਬਾਈ ਸੋਹਣੀ ਦੁਕਾਨ ਪਾ ਕੇ ਬਹਿ ਜੂ।
ਉਹ ਮੈਂ ਤਾਂ ਆਪ ਕਹੀ ਜਾਂਦਾ ਵੀ ਬੰਦੇ ਸਾਰੇ ਕਹੇ ਜਿਹੇ ਮਿਲੇ ਨੇ ਮੈਨੂੰ ਸਾਰੇ।
ਜਾ ਦਿਖਾਇਆ ਜਾ। ਇੰਨੇ ਸਾਂਚੇ ਆ ਉਹ ਸਾਰੇ ਹੀ ਆਓ ਵੇ, ਉਹ- ਉਹਨੇ ਬਣਾ ਦੇ ਚਾਰ ਪੰਜ ਬੰਦੇ ਦਾ ਬਣਾ ਦੇ। ਹਾਂ
ਆਪਾਂ ਵੀ ਘੱਟ ਨਹੀਂ ਹੈਗੇ,
ਤੇਰਾ
ਵੇ ਇਹਦਾ
ਐਡੀ
ਬਾਈ ਪਿੰਡ ਕਿਹੜਾ ਗਾ?
ਭੈਣ ਪਿੰਡ ਨੂੰ ਤੂੰ ਕੀ ਕਰਾਉਣਾ ਯਾਰ,
ਐਡੀ ਨੀ ਗੱਲ
ਉਹ ਮਾੜਾ ਜਿਹਾ ਪੁੱਛ ਤਾਂ
ਨਾ,
ਕੀ ਕਰਾਉਣਾ ਪਿੰਡ ਨੂੰ?
ਲਈ ਬਾਈ, ਪਿੰਡ ਕਿਹੜਾ ਤੇਰਾ?
ਗਰਮ ਨਹੀਂ ਹੈਗੇ ਭਾਈ।
ਲੈ
ਲੁਧਿਆਣੇ ਸ਼ਹਿਰ ਤੋਂ ਆਇਆ ਜੀ, ਲੁਧਿਆਣਾ ਸ਼ਹਿਰ ਖਾਸ।
ਕਿਹੜਾ? ਖਾਸ ਹੀ ਲੁਧਿਆਣਾ। ਅੱਛਾ,
ਬੜੀਆਂ ਖਾਣੀਆਂ ਤਾਂ ਬੜੀਆਂ ਬਣਾ ਲਓ।
ਜਾ ਦਿਖਾਇਆ ਯਾਰ, ਦਿਖਾ ਕੇ ਆਉਣੀ ਆ ਤਾਂ।
ਨਾ ਨਾ, ਤੇਰੇ ਵਰਗੇ ਤਾਂ ਰੋਜ਼ ਮਿਲਦੇ ਮੈਨੂੰ ਪਤਾ ਨਹੀਂ ਕਿੰਨੇ ਕੁ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਓਏ ਆਏ ਓਏ ਓਏ ਲੈ ਜਾ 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 ਜਾ।
ਅੱਕਦਾ ਉੱਕਦਾ ਤਾਂ ਮੈਂ ਹੀ ਨਹੀਂ ਭਰਾ।
ਮੈਂ ਤੇਰੀ ਵੀਡੀਓ ਦੇਖੀ ਲੱਗਦੀ ਆ ਬਾਈ ਯਾਰ।
ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ, ਨਾ ਮੈਂ ਅੱਕਣ ਵਾਲਾ ਤੇ ਨਾ ਮੈਂ ਗਲ ਪੈਣ ਵਾਲਾ।
ਹੈਂ ਹੈਂ ਬਾਈ,
ਪੈਸੇ ਲੈ ਲਈ ਇਹ ਜੇ ਤਾਂ ਮੁੜ ਕੇ ਖੇਤ ਵੱਜੇ।
ਕੰਮ ਪਤਾ ਕੀ ਆ, ਇਹ ਸਾਰਾ ਸਿਸਟਮ ਹੀ ਇਹੋ ਜਿਹਾ ਵਾ, ਕਿਉਂਕਿ ਇਹ ਚੀਜ਼ ਤੁਹਾਨੂੰ ਕਿਸੇ ਨੇ ਸਿਖਾਉਣ ਆਉਣਾ ਨਹੀਂ ਹੈਗਾ।
ਹੈਲੋ
ਇਹ ਮੈਨੂੰ ਭੇਜਿਆ ਤਾਂ ਇਹ।
ਘਰੇ ਹੀ ਆ,
ਉਹ ਕੀ ਬਣਿਆ?
ਆਹ ਲਓ ਵੀ ਅਗਲਾ ਕੰਮ ਹੋਰ ਸਿੱਖ ਲਓ। ਆਹ ਚੌਰਸ ਜਾਲੀਆਂ
ਆ ਜਾ।
ਠੀਕ।
ਇਹ ਮਸ਼ੀਨ ਦੇ ਵਿੱਚ ਤੁਹਾਨੂੰ ਨਾ ਇੱਕ ਮਸ਼ੀਨ ਦੇ ਨਾਲ ਬਾਰਾਂ ਜਾਲੀਆਂ ਮਿਲਦੀਆਂ ਨੇ। ਇਹ ਬਾਰਾਂ ਕਿਸਮਾਂ ਦੀਆਂ ਚੀਜ਼ਾਂ ਬਣਾਉਂਦੀ ਹੈ। ਸਾਡੀ ਡਿਊਟੀ ਹੈ ਸਿਰਫ ਕੰਮ ਸਿਖਾਉਣਾ, ਚੀਜ਼ ਨੂੰ ਲੈਣਾ ਨਾ ਲਓ।
ਪਕੌੜੇ ਪਕੌੜੀਆਂ ਬੜੀਆਂ ਸਾਰਾ ਕੁਝ।
ਇਹ ਆਹ ਦੇਖ ਨਾ, ਪਹਿਲਾਂ ਬਰੀਕ ਭੁਜੀਆ ਬਣਾਇਆ, ਫਿਰ ਮੋਟਾ ਭੁਜੀਆ ਬਣਾਇਆ, ਫਿਰ ਦਾਲ ਵਾਲੇ ਪਕੌੜੇ ਬਣਾਏ, ਫਿਰ ਬੜੀਆਂ ਬਣਾਈਆਂ।
ਹਾਂ ਹਾਂ ਹਾਂ, ਇੱਕ ਹੀ ਮਸ਼ੀਨ ਚ ਆ ਜਾਣੀ ਕਿ।
ਇੱਕ ਮਸ਼ੀਨ 'ਚ ਪੰਦਰਾਂ ਜਾਲੀਆਂ ਹੁੰਦੀਆਂ ਨੇ ਇਹ।
ਠੀਕ ਆ ਠੀਕ ਆ,
ਆਹ ਲੈ ਭੁਜੀਏ 'ਚ ਇਹੋ ਜਿਹੀਆਂ ਚੀਜ਼ਾਂ ਨਹੀਂ ਹੁੰਦੀਆਂ।
ਸਾਰੀ ਆਈਟਮ ਤਿਆਰ ਹੁੰਦੀ ਆ।
ਜਾਲੀਆਂ ਫਿੱਟ ਕਰਦਾ ਨਾ ਉਹੀ ਚੀਜ਼
ਹਾਂ ਉਹੀ ਆ, ਉਹੀ ਆ।
ਇਹ ਤਿੰਨ ਦਿਨ ਇੱਥੇ ਰਹੂਗਾ ਭਾਈ ਤੁਹਾਡੇ ਪਿੰਡ 'ਚ, ਤੇ ਤਿੰਨਾਂ ਦਿਨਾਂ ਦੇ ਵਿੱਚ ਸਾਰੇ ਪਿੰਡ ਨੂੰ ਭੁਜੀਆ ਬਣਾਉਣ ਸਿਖਾ ਦੇਣਾ।
ਛੋਟਾ, ਉਹ ਥੋੜਾ ਜਿਹਾ ਵੱਡਾ ਜਿਹਾ।
ਇਹ ਨਾ ਓਨੀ ਵੱਡੀ ਰੱਖਿਆ ਵੀ ਜਿੰਨੀ ਚੀਜ਼ ਕੜਾਹੀ ਦੀ ਹੁੰਦੀ ਹੈ। ਕੜਾਹੀ ਦਾ ਸਾਈਜ਼ ਇੰਨਾ ਬੜਾ ਨਹੀਂ ਹੁੰਦਾ, ਇਹ ਸਭ ਨੂੰ ਪਤਾ ਵੀ ਕੜਾਹੀ ਦਾ ਸਾਈਜ਼ ਇੰਨਾ ਬੜਾ ਹੁੰਦਾ।
ਹੂੰ,
ਆਹ ਲਓ ਫਿਰ ਆਹ ਏਕੇ ਵਾਲੀ ਜਾਲੀ ਹੈ। ਭੁਜੀਆ ਤਾਂ ਸਾਰੇ ਜਾਣੇ ਖਾਂਦੇ, ਉਹ 'ਚ ਪਾਪੜੀ ਨਹੀਂ ਪਾਈ ਹੁੰਦੀ।
ਸਹੀ ਆ।
ਇਹ ਮਸ਼ੀਨ ਦੇ ਵਿੱਚ ਨਾ ਪੰਦਰਾਂ ਕਿਸਮ ਦੇ ਡਿਜ਼ਾਈਨ ਹੁੰਦੇ ਨੇ, ਜਾਣੀ ਪੰਦਰਾਂ ਕਿਸਮਾਂ ਦਾ ਸਮਾਨ ਤੁਸੀਂ ਬਣਾ ਸਕਦੇ ਹੋ। ਠੀਕ ਹੈ ਭਾਈ, ਇਹਦੇ ਵਿੱਚ ਕੋਈ ਗੇਅਰ ਨਹੀਂ ਪਾਉਣਾ, ਕੋਈ ਰੇਸ ਨਹੀਂ ਦੇਣੀ, ਕੋਈ ਤਾਰ ਨਹੀਂ ਲਾਉਣੀ।
ਆਹੋ ਪੜਨ ਦੀ ਲੋੜ ਨਹੀਂ, ਇਹ ਤਾਂ ਅਨਪੜ੍ਹ ਵੀ ਪੜ੍ਹ।
ਆਹ ਲੈ ਪਾਪੜੀ ਭੁਜੀਆ ਖਾਣਾ, ਪਾਪੜੀ ਵਾਲੀ ਜਾਲੀ।
ਪਾਪੜੀ ਭਈਆ ਤਿਆਰ ਹੋ ਗਿਆ।
ਮੈਂ ਤਾਂ ਜਿਹੜੇ ਜਿਹੜੇ ਘਰੇ ਜਾਣਾ ਸਾਰਿਆਂ ਨੂੰ ਬੇਨਤੀ ਕਰਨੀ ਆ ਭਾਈ, ਬੇਹੀ ਚੀਜ਼ ਨਾ ਖਾਇਆ ਕਰੋ।
ਦੁਕਾਨ ਤੋਂ ਲੈ ਕੇ ਨਾ ਖਾਓ ਯਾਰ, ਪੰਜਾਬੀ ਚ
ਨਾ ਆ ਨਹੀਂ ਦੇਣੀ ਇਹ ਨਹੀਂ ਆਪਾਂ ਕਹਿੰਦੇ।
ਲੈ ਲਓ, ਅਸੀਂ ਤਾਂ ਕਹਿੰਦੇ ਆ ਬਾਈ ਦੀਆਂ ਮਸ਼ੀਨਾਂ ਵਿਕਣ ਯਾਰ।
ਬਾਕੀ ਭਾਈ ਇਹਦੇ ਨਾਲ ਇੱਕ ਆਹ ਪੱਖਾ ਜਿਹਾ ਲੱਗਿਆ ਹੋਇਆ, ਇਹਨੂੰ ਲਾਹ ਦੇਣਾ, ਇਹਦਾ ਕੋਈ ਕੰਮ ਕੁੰਮ ਨਹੀਂ ਹੁੰਦਾ, ਇਹ ਸ਼ੋਅ ਵਾਸਤੇ ਲੱਗੀ ਹੋਈ ਚੀਜ਼ ਆ, ਡਿਜ਼ਾਈਨ ਬਣਾਇਆ, ਡੈਕੋਰੇਸ਼ਨ ਕੀਤੀ ਹੋਈ।
ਠੀਕ ਆ, ਡੈਕੋਰੇਸ਼ਨ ਹੀ ਆ।
ਬਾਕੀ ਇਹ ਚੀਜ਼ ਸੱਠ ਰੁਪਏ ਦੀ ਆ। ਮੈਂ ਤਾਂ ਇਹ ਦੋ ਦੋ ਮਸ਼ੀਨਾਂ ਦਿੰਦਾ ਹੁੰਦਾ ਸਾਰਿਆਂ ਨੂੰ ਵੀ ਇੱਕ ਤਾਂ ਨਿਆਣਾ ਦੀ ਭੂਆ ਆਉਂਦੀ ਦੀ ਛੁੱਟੀਆਂ 'ਚ ਉਹ ਲੈ ਜੂਗੀ, ਇੱਕ ਆਪ ਰੱਖ ਲੈਣੀ ਆ ਭਾਈ। ਮੁੜ ਕੇ ਨਾ ਨਾ ਕਹਿੰਦਾ ਵੀ ਸਾਡੀ ਕੁੜੀ ਆਈ ਸੀ ਉਹ ਲੈ ਗਈ ਚੱਕ ਕੇ।
ਆਏ ਆ ਬਈ, ਸਹੀ ਆ।
ਤੂੰ ਓਏ ਪਿੰਡ ਹੀ ਜਾਏ।
ਅੱਛਾ, ਤੂੰ ਸੱਠ ਰੁਪਏ ਨਾਲ ਗਰੀਬ ਹੋ ਜਾਏਗਾ ਹੈ? ਦੇਖ ਤਾਂ ਸਹੀ, ਮਾਮਾ ਕਹਾਉਣਾ ਸੌਖਾ ਵਾ।
ਜੇ ਜੇ ਮੁੰਡਾ ਹੁੰਦੀ ਅੱਧਾ ਹੀ ਲੈ ਜਾਂਦੀ ਟਰਾਲੀ ਤੇ।
ਚਲੋ ਜੀ, ਬਸ ਆਹ ਚੀਜ਼ ਸੀ ਸਾਡੇ ਕੋਲੇ।